ਇੱਕ ਵੱਡੀ ਗੱਲ।
ਸਾਨੂੰ ਕਿਤੇ ਉਹ ਅੱਗੋਂ ਵਿਖਾਉਂਦੇ ਹਾਲ ਜਿੱਥੋਂ ਸਾਡੀ ਬੱਸ ਮੁੜਦੀ।
ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਬੜੇ ਕੰਮ ਪਿੰਡਾਂ ਦੇ ਵਿੱਚ ਕਰਵਾਤੇ ਆ ਦੋ ਢਾਈਆਂ ਸਾਲਾਂ ਦੇ ਵਿੱਚ, ਇੱਕ ਦੁੱਕੀ ਦਾ ਕੰਮ ਨਹੀਂ ਹੋਇਆ ਪਿੰਡ ਦੇ ਵਿੱਚ ਕਿਸੇ ਚ ਵੀ। ਲੋਕ ਦੁਨੀਆ ਮੰਜਿਆਂ ਤੇ ਪਈ ਆ। ਜੇ ਬੱਤੀ ਦਾ ਮਸਲਾ ਹੱਲ ਆ ਤੇ ਅਸੀਂ ਬੱਤੀ ਮੁਫਤ ਕਰਤੀ ਆ। ਬੱਤੀ ਤੋਂ ਦੁਨੀਆ ਨੂੰ ਮਾਰਨ ਡਏ ਆ, ਨਾ ਬੱਤੀ ਆਉਂਦੀ ਆ, ਨਾ ਲੈਣਾ ਨਾ ਦੇਣਾ ਇੱਥੇ ਪਿੰਡ ਦੇ ਵਿੱਚ।
ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਹਰ ਇੱਕ ਘਰ ਘਰ ਫਿਰ ਕੇ ਵੇਖ ਲਓ, ਹਰ ਇੱਕ ਮੰਜੇ ਤੇ ਇੱਕ ਮਰੀਜ਼ ਜ਼ਰੂਰ ਹੋਊਗਾ ਇੱਕ ਘਰ ਦੇ ਵਿੱਚ, ਇਸੇ ਚੀਜ਼ ਦੀ ਪ੍ਰੋਬਲਮ ਦੇ ਨਾਲ। ਇੱਥੇ ਗੱਡੀਆਂ ਖਿਲਾਰਨ ਵਾਸਤੇ ਇਹਨਾਂ ਨੇ ਆਖਿਆ ਵੀ ਸਾਨੂੰ ਜਗ੍ਹਾ ਚਾਹੀਦੀ ਆ।
ਤੇ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਆ।
ਗੱਡੀਆਂ ਖਿਲਾਰਦੇ ਖਿਲਾਰਦੇ ਇੱਥੇ ਕੂੜਾ ਸੁੱਟਣ ਡੈ ਪਿਆ।
ਤੋਂ ਗਰਮੀ ਐ ਜੀ, ਭੜਾਸ ਮਾਰਦੇ।
ਇੱਥੇ ਦਾ ਮਸਲਾ ਹੱਲ ਜਿਹੜਾ ਹੋਣਾ ਚਾਹੀਦਾ ਹਰ ਇੱਕ ਦੇ। ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਇਹ ਚੀਜ਼ ਦਾ ਮਸਲਾ ਹੱਲ ਕਰਨ, ਇਹ ਕੂੜਾ ਚੁਕਾ ਕੇ ਤੇ ਉਹ ਪਿਛਲੇ ਪ੍ਰੋਜੈਕਟ ਤੇ ਚੁਕਾਇਆ ਤੇ ਸੁਟਾਇਆ ਜਾਵੇ।
ਉੱਥੇ ਦਸ ਕਿੱਲੇ ਥਾਂ ਪਿਆ ਵਾ,
ਦਸ ਕਿੱਲੇ ਥਾਂ ਪਿਆ ਵਾ, ਉੱਥੇ ਆਪਣਾ ਕੂੜਾ ਸੁੱਟਣ ਤੇ ਉੱਥੋਂ ਚੁੱਕਣ।
ਉੱਥੇ ਆਪਣਾ ਡਿਊਟੀ ਕਰੇ।
ਇਸ ਰੋਡ ਦੇ ਉੱਤੋਂ ਕੂੜਾ ਸੁੱਟਣਾ ਬੰਦ ਕੀਤਾ ਜਾਵੇ। ਸੁਖਦੇਵ ਸਿੰਘ ਜਥੇਦਾਰ, ਮੇਰਾ ਪਿੰਡ ਬਾਸਰਕੇ ਭੈਣੀ ਆ। ਦੇਖੋ, ਬਾਸਰਕੇ ਭੈਣੀ ਦਾ ਵਿਕਾਸ ਦਸ ਸਾਲ ਤੋਂ ਲਾਗੂ ਇਹ ਨਹੀਂ, ਡਾਕਟਰ ਰਾਜਕੁਮਾਰ ਵੇਰਕਾ ਵੀ ਰਹੇ ਆ ਐਮਐਲਏ ਸਾਹਿਬ ਨਾ। ਇੱਥੇ ਦਸ ਸਾਲ ਤੋਂ ਰੌਲਾ ਪੈ ਰਿਹਾ ਵੀ ਪਿੰਡ ਦੇ ਵਿੱਚ ਪਾਣੀ ਦਾ ਵਿਕਾਸ ਨਹੀਂ ਹੈਗਾ, ਪਾਣੀ ਦਾ ਨਿਕਾਸ ਨਹੀਂ ਹੈਗਾ। ਪੀਣ ਵਾਲਾ ਪੀਣ ਵਾਲਾ ਪਾਣੀ ਜਿਹੜਾ ਅਟਾਰੀ ਹਲਕੇ ਦੀ ਅਟਾਰੀ ਹਲਕੇ ਦੇ ਇਲਾਕੇ ਚੋਂ ਆ ਰਿਹਾ ਹੈ, ਉਹ ਵੀ ਗੰਦਾ ਪਾਣੀ ਵਿੱਚ ਰਲ ਕੇ ਆ ਰਿਹਾ ਹੈ। ਦਸ ਸਾਲ ਤੋਂ ਗੰਦਾ ਪਾਣੀ ਵਿੱਚ ਮਿਕਸ ਹੋ ਕੇ ਫੇਰ ਪੀ ਰਹੇ ਅਸੀਂ। ਨਾ ਸਾਡੀ ਕੋਈ ਸੁਣਵਾਈ ਹੋ ਰਹੀ ਆ, ਨਾ ਕਾਂਗਰਸ ਦੀ ਸਰਕਾਰ ਨੇ ਸੁਣਵਾਈ ਕੀਤੀ ਹੈ। ਹੁਣ ਆ ਦੋ ਢਾਈ ਸਾਲ ਹੋ ਚੱਲਿਆ ਆਮ ਪਾਰਟੀ ਦੀ ਸਰਕਾਰ ਬਣੀ ਨੂੰ। ਜਸਵੀਰ ਡਾਕਟਰ ਬਣੇ ਜ਼ਰੂਰ ਆ, ਉਹ ਨਾਂ ਦੇ ਬਣੇ ਆ। ਇਸ ਪਿੰਡ ਦੇ ਵਿੱਚ ਨਾ ਕੋਈ ਉਹਨੇ ਬਾਅਦ ਚ ਆਣ ਕੇ ਕੋਈ ਪਤਾ ਕੀਤਾ, ਨਾ ਪੁੱਛਿਆ, ਨਾ ਗਿੱਛਿਆ ਕਿਸੇ ਨੂੰ। ਢਾਈਆਂ ਸਾਲਾਂ ਤੋਂ ਪਹਿਲਾਂ ਹੋ ਗਿਆ, ਕਿਸੇ ਨੇ ਆਣ ਕੇ ਕੋਈ ਕਾਰਵਾਈ ਨਹੀਂ ਪਾਈ ਪਿੰਡ ਦੇ ਵਿੱਚ, ਕੀ ਬਣ ਡਿਆ ਕੀ ਨਹੀਂ। ਵੇਖੋ, ਇਹ ਗੰਦੇ ਪਾਣੀ ਦੇ ਨਾਲ ਪਿੰਡ ਡੁੱਬ ਰਿਹਾ, ਚੰਗੇ ਪਾਣੀ ਤੋਂ ਪਿੰਡ ਤਰਸ ਰਿਹਾ। ਠੀਕ ਆ। ਆ ਕੂੜੇ ਵਾਲਾ ਪ੍ਰੋਜੈਕਟ ਜਿਹੜਾ ਜੋ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਸਾਡੇ ਨਗਰ ਦੇ ਵਿੱਚ ਸੁੱਟ ਦਿੱਤਾ। ਜੋ ਭੈਣਾਂ ਸਵੇਰ ਨੂੰ ਸਕੂ ਜਾਂਦੀਆਂ, ਸਕੂਲੇ ਵੀ ਜਾਂਦੀਆਂ, ਕੰਮਾਂ ਕਾਰਾਂ ਤੇ ਵੀ ਜਾਂਦੀਆਂ, ਇੱਥੋਂ ਮੂੰਹ ਬੰਨ ਲੈਂਦੀਆਂ ਵਾ ਵੀ ਇੱਥੋਂ ਇਦਾਂ ਦੀ ਬੋ ਆਉਣੀ ਆ। ਠੀਕ ਆ, ਬੋ ਆਉਣੀ ਆ, ਬਿਮਾਰੀ ਲੱਗਣੀ ਆ ਗਰੀਬ ਜਨਤਾ ਨੂੰ, ਜਿਨ੍ਹਾਂ ਨੇ ਆਟੋਆਂ ਦੇ ਵਿੱਚ ਲੰਘਣਾ, ਸਾਈਕਲਾਂ ਤੇ ਲੰਘਣਾ, ਮੋਟਰਸਾਈਕਲਾਂ ਤੇ ਲੰਘਣਾ। ਜਿਹੜੇ ਬੰਦੇ ਨੇ ਕਾਰਾਂ ਦੇ ਵਿੱਚ ਲੰਘਣਾ, ਉਹਨੂੰ ਕੋਈ ਕੂੜੇ ਦਾ ਪਤਾ ਨਹੀਂ ਕਿੱਥੇ ਸੁੱਟਿਆ, ਕਿੱਥੇ ਨਹੀਂ ਸੁੱਟਿਆ। ਇਹ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਸਰਕਾਰ ਅਗਾੜੀ, ਪੰਜਾਬ ਸਰਕਾਰ ਅਗਾੜੀ, ਭਗਵੰਤ ਮਾਨ ਅਗਾੜੀ ਬੇਨਤੀ ਕੀਤੀ ਜਾਂਦੀ ਆ। ਆਹ ਸਕੂਲਾਂ ਦਾ ਕੰਮ ਵੇਖੋ, ਆ ਚਾਰ ਚਾਰ ਫੁੱਟ ਸਕੂਲ ਵੜ ਗਿਆ ਠਾਂ ਤੇ ਦੁਨੀਆ ਤੇ ਧਮਾਇਆ ਵੀ ਮੈਂ ਸਕੂਲ ਪੰਜਾਬ ਦੇ ਸਾਰੇ ਵਿਸ ਇਸ਼ੂ ਕਰਤੇ, ਵਧੀਆ ਕਰਤੇ ਆ। ਜਾ ਕੇ ਵੇਖੋ ਬੱਚਿਆਂ ਦਾ ਕੀ ਹਾਲ ਆ। ਚਾਰ ਚਾਰ ਫੁੱਟ ਪਾਣੀ, ਤਿੰਨ ਤਿੰਨ ਫੁੱਟ ਪਾਣੀ ਖਲੋ ਜਾਣਾ ਸਕੂਲਾਂ ਦੇ ਵਿੱਚ, ਅੰਦਰਾਂ 'ਚ ਵੜ ਜਾਣਾ। ਇੱਥੇ ਪਤਾ ਨਹੀਂ ਗਰੀਬ ਜਨਤਾ ਦੇ ਬੱਚੇ ਪੜ੍ਹਦੇ ਆ, ਹੈਂ, ਤਕੜਾ ਬੱਚਾ ਤਾਂ ਕੋਈ ਪੜ੍ਹਦਾ ਨਹੀਂ।
ਹੈਂ?
ਸੜਕ ਪੁੱਟਤੀ, ਇਧਰੋਂ ਪੁੱਟਤੀ ਤੇ ਸਰ ਲੋਕੀ ਜਾਣ ਕਿੱਧਰ? ਜੇ ਤੇ ਇੱਕ ਪਾਸੇ ਪਹਿਲਾਂ ਸੜਕ ਬਣਾਉਂਦੇ, ਫਿਰ ਦੂਜੇ ਪਾਸਾ ਪਟਾਉਂਦੇ, ਦੋ ਪਾਸਿਓਂ ਸੜਕ ਪਟਾਤੀ ਇਹਨਾਂ ਨੇ।
ਨਹੀਂ, ਜੇ ਸੰਗਤ ਨੂੰ ਸਾਟਾਂ ਲੱਗ ਜਾਣ ਤਾਂ ਕੌਣ ਜ਼ਿੰਮੇਵਾਰ ਹੈ, ਦੱਸੋ ਤੁਸੀਂ?
ਪਰ ਸਰਕਾਰ ਤੇ ਬਹੁਤ ਵੱਡੇ ਵੱਡੇ ਦਾਅਵੇ ਕਰ।
ਨਹੀਂ, ਬੱਸ ਜਿਸ ਤਰ੍ਹਾਂ ਆਉਂਦੀ ਆ।
ਸਰਕਾਰ ਦੇ ਸਾਰੇ ਵਾਅਦੇ ਝੂਠੇ ਆ, ਕੋਈ ਸਰਕਾਰ ਦਾ ਵਾਅਦਾ ਨਹੀਂ ਸੱਚਾ। ਜੇ ਸਰਕਾਰ ਆਈਆਂ, ਆਪਣੇ ਮਤਲਬ ਨੂੰ ਆਈਆਂ, ਆਪਣੇ ਘਰ ਭਰ ਲਏ ਤੇ ਆਪਣੇ ਲੋਕਾਂ ਨੂੰ ਤੰਗੀਆਂ ਦੇ ਦਿੱਤੀਆਂ, ਮਹਿੰਗਾਈਆਂ ਕਰਤੀਆਂ, ਲੋਕਾਂ ਸਿਰੋਂ ਚੁੱਕੀ ਜਾਂਦੇ। ਗਰੀਬ ਬੰਦਾ ਜਾਵੇ ਤੇ ਜਾਵੇ ਕਿੱਥੇ?
ਦਸ ਸਾਲ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ ਇਹ?
ਮੁਸ਼ਕਲ ਕਾਫੀ ਸਮੇਂ ਤੋਂ ਹੀ ਆ ਰਹੀ ਆ, ਇਹੋ ਹੀ ਹਾਲ ਆ।
ਇਹੀ ਹਾਲ ਹੈਗਾ ਸ਼ੁਰੂ ਤੋਂ।
ਇਹ ਪਿੰਡ ਦਾ ਕਦੀ ਹਾਲ ਸੁਧਰਿਆ ਹੀ ਨਹੀਂ।
ਆ ਆਵੇ ਸੜਕ ਪੁੱਟੀ।
ਜੀ ਤਸਵੀਰ ਸਿੰਘ, ਪਿੰਡ ਬਾਸਰਕਾ ਭੈਣੀ, ਕਿਸਾਨ ਯੂਨੀਅਨ ਦਾ ਪ੍ਰਧਾਨ ਆ ਮੈਂ ਬੋਲਦਾ ਜੀ। ਇਹ ਸਮੱਸਿਆ ਜੀ ਸਾਡਾ ਜਿਹੜਾ ਜਿੱਥੋਂ ਜਿਹੜਾ ਇੱਥੋਂ ਦਾ ਐਮਐਲਏ ਸਾਹਿਬ ਹੈ ਜਸਵੀਰ ਸਿੰਘ, ਭੱਠੇ ਲਾ ਕੇ ਗੱਡੀਆਂ ਖਿਲਾਰ ਕੇ ਨਵੀਆਂ ਲਿਆ ਕੇ ਫੋਟੋਆਂ ਲਵਾ ਕੇ ਚੱਲ ਜਾਂਦਾ, ਕੋਈ ਕੰਮ ਨਹੀਂ ਕਰਾਉਂਦਾ, ਕੋਈ ਕਰਦਾ ਨਹੀਂ। ਇੱਥੇ ਜਦੋਂ ਆਉਂਦੇ ਆ ਸਾਡੇ ਕੋਲ ਵੋਟਾਂ ਲੈ ਜਾਂਦੇ ਆ, ਵੋਟਾਂ ਦੇ ਲਾਰੇ ਸਾਨੂੰ ਲਾ ਲਾ ਕੇ ਵੋਟਾਂ ਲੈ ਕੇ ਸਾਡੀ ਕੋਈ ਨਹੀਂ ਮੁੜ ਕੇ ਸੁਣਦਾ। ਜਾ ਕੇ ਉੱਥੋਂ ਭੈਣੀ ਮੋੜ ਤੇ ਲੈ ਕੇ ਬਾਸਰਕੇ ਭੈਣੀ ਦੇ ਜਿੰਨੇ ਸੀਵਰ ਆ ਸਭ ਬਲੋਕ ਪਏ ਆ, ਕੋਈ ਜਾ ਕੇ ਵੇਲੋ ਘਰ ਘਰ ਪਾਣੀ ਵੰਡਿਆ, ਕੋਈ ਕਹਿੰਦੇ ਸੁਣਾਈ ਨਹੀਂ ਕਰਦਾ। ਐਮਐਲਏ ਸਾਹਿਬ ਮੇਰਾ ਦੋ ਸਾਲ ਹੋ ਗਏ ਪਿੰਡਾਂ 'ਚ ਕੋਈ ਵੜ ਕੇ ਵੇਖਿਆ ਨਹੀਂ, ਜਾਂ ਪਿੰਡਾਂ 'ਚ ਵੜ ਕੇ ਵੇਖੀਏ ਵੀ ਪਿੰਡਾਂ ਦੀ ਸਮੱਸਿਆ ਕੀ ਆਉਣ ਡਈ ਹੈ।
ਪਰ ਲੋਕਾਂ ਨੇ ਨਵੀਂ ਸਰਕਾਰ ਚੁਣੀ ਹੈ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ ਜੀ?
ਉਹ ਭਾਜੀ ਨਵੀਂ ਇਹ ਤੀਜਾ ਬਦਲਾਅ ਚਾਹੁੰਦੇ ਆ, ਜੋ ਤੀਜੀ ਸਰਕਾਰ ਕੋਈ ਆਊਗੀ ਫਰੰਟ ਦੇ ਤੇ ਵੀ ਕੋਈ ਕੰਮ ਕਰੂਗਾ। ਕੰਮ ਤੇ ਇਹ ਸਰਕਾਰ ਵੀ ਨਿਕੰਮੀ ਸਰਕਾਰ ਬਣ ਗਈ ਹੈ ਵੀ ਜੀ, ਇਹਨੇ ਕੱਖ ਨਹੀਂ ਕੀਤਾ ਜੀ। ਤੇ ਜੇ ਬਾਕੀ ਸੀਵਰ ਦਾ ਅਸੀਂ ਅਫਸਰਾਂ ਨੂੰ ਮਿਲੇ ਆ, ਅਫਸਰ ਸਾਹਿਬ ਜੇ ਨਾ ਸਾਡੀ ਸੁਣਵਾਈ ਕਰਨਗੇ ਫਿਰ ਜਿਹੜਾ ਐਕਸ਼ਨ ਦਾ ਦਫ਼ਤਰ ਹੈ ਉਹ ਵੀ ਘੇਰਿਆ ਜਾਊਗਾ। ਰੋਡ ਜਿਹੜਾ ਟਾਰੀ ਵਾਲਾ ਵਾ, ਦੋ ਤਿੰਨ ਰੋਡ ਆ ਉਹ ਜਾਮ ਕਰਾਂਗੇ। ਕਿਸਾਨ ਯੂਨੀਅਨ ਜਿੰਨੀਆਂ ਕਮੇਟੀਆਂ ਸਾਡੀਆਂ ਪ੍ਰਧਾਨਾਂ ਦੀਆਂ ਲੈ ਕੇ ਸਾਰੇ ਰੋਡ ਜਾਮ ਕਰਾਂਗੇ ਜੇ ਨਾ ਸਾਡਾ ਜੀਵਨ ਸੀਵਰਾਂ ਦਾ ਹੱਲ ਹੋਇਆ।
ਇਹ ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ ਤੁਹਾਨੂੰ ਅਜੇ?
ਇਹ ਜੀ ਹੋ ਗਿਆ ਦੋ ਤਿੰਨ ਸਾਲ ਹੋਏ ਜੀ।
ਇਹ ਦੋ ਤਿੰਨ ਸਾਲ ਤੋਂ ਇਹੀ ਮੁਸ਼ਕਲ ਆ ਰਹੀ ਹੈ ਜੀ।
ਹਾਂਜੀ, ਇਹੋ ਆ ਰਹੀ ਹੈ ਜੀ। ਪਹਿਲੋਂ ਜੀ ਇਹ ਭੈਣੀ ਸਾਰੀ ਇੱਧਰ ਨੂੰ ਰਾਹ ਸੜਕ ਬੰਨ ਪਏ, ਬੰਨ ਤੋਂ ਪਹਿਲਾਂ ਸਾਰੀ ਭੈਣੀ ਡੁੱਬੀ ਹੁੰਦੀ ਸੀ, ਗਲੀਆਂ ਗਲੀਆਂ 'ਚ ਪਾਣੀ ਫਿਰਦਾ ਸੀ। ਤੇ ਅੱਜ ਕਿੱਥੇ ਮਰ ਗਿਆ ਜਸਵੀਰ ਸਿੰਘ ਐਮਐਲਏ ਜਿਹੜਾ ਵਾਅਦੇ ਕਰਦਾ ਸੀ ਵੀ ਮੈਂ ਪਿੰਡ ਦਾ ਵਿਕਾਸ ਕਰੂੰਗਾ, ਫਲਾਣ ਉਹ ਕਰੂੰਗਾ, ਅੱਜ ਕਿੱਥੇ ਬੈਠਾ ਉਹ? ਇੱਥੇ ਪਿੰਡ ਡੁੱਬਣ ਡਿਆ ਔਰ ਰਮਾਨਾ ਕੁਰਸੀਆਂ ਦੇ ਏਸੀ ਲਾ ਕੇ ਪ- ਕੋਠੀਆਂ 'ਚ ਬੈਠੇ ਆ। ਉਹਨਾਂ ਦੀਦਾ ਨਹੀਂ ਅੱਜ ਵੀ ਇਹ ਪਿੰਡਾਂ 'ਚ ਕੀ ਬਣ ਡਿਆ, ਆਣ ਕੇ ਵੇਖਣਾ ਪਿੰਡਾਂ 'ਚ ਵੀ ਪਿੰਡਾਂ ਸਾਡੇ ਉਹ ਉਹ ਪਿੰਡ ਜਿੱਥੇ ਉਹਦਾ ਹੱਥ ਜੋੜਦੇ ਆਣ ਕੇ ਤਰਲੇ ਨਹੀਂ ਦੇ ਲੋਕਾਂ ਦੇ ਪੈਰੀ ਹੱਥ ਲਾਉਂਦੇ ਸੀ ਵੀ ਸਾਨੂੰ ਵੋਟਾਂ ਪਾਓ, ਵੀ ਵੋਟਾਂ ਪਾਓ, ਅਸੀਂ ਵਿਕਾਸ ਕਰਾਂਗੇ ਪਿੰਡ ਦਾ।